ਜੋ ਖ਼ਬਰ ਮੈਂ ਮਹਿਲਾ ਡਾਕਟਰ ਤੋਂ ਸੁਣ ਕੇ ਆ ਰਹੀ ਸੀ, ਮੈਂ ਤਾਂ ਜਿਵੇਂ ਪੱਥਰ ਦੀ ਬਣ ਗਈ ਸੀ। ਮੈਨੂੰ ਰਵੀ ਦੀਆਂ ਗੱਲਾਂ ਯਾਦ ਆਉਣ ਲੱਗ ਪਈਆਂ। ਮੇਰਾ ਸਵਾਲ ਸੁਣ ਕੇ ਇੱਕਦਮ ਘਬਰਾ ਜਾਣਾ, ਬੇਵਜ੍ਹਾ ਮੈਨੂੰ ਝਿੜਕਣਾ, ਗੁੱਸੇ ਵਿੱਚ ਆਉਣਾ। ਮੇਰੇ ਪਤੀ ਦਾ ਸਾਰੀ ਰਾਤ ਆਪਣੀ ਮਾਂ ਦੇ ਕਮਰੇ ਵਿੱਚ ਰਹਿਣਾ, ਮੇਰੀ ਸੱਸ ਬੇਪਰਵਾਹ ਸੌਂ ਰਹੀ ਹੈ। ਮੈਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਇੱਕ ਪੁੱਤਰ ਇੰਨਾ ਵੱਡਾ ਪਾਪ ਕਿਵੇਂ ਕਰ ਸਕਦਾ ਹੈ। ਕੋਈ ਇੰਨਾ ਵੱਡਾ ਪਾਪ ਆਪਣੀ ਸਗੀ ਮਾਂ ਨਾਲ ਕਰਨ ਬਾਰੇ ਸੋਚ ਵੀ ਨਹੀਂ ਸਕਦਾ ਸੀ। ਉਸ ਸਮੇਂ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਕੀ ਹੋਇਆ, ਮਨੁੱਖ ਆਪਣੀ ਮਾਂ ਨਾਲ ਵੀ ਅਜਿਹੀ ਘਿਨੌਣੀ ਖੇਡ ਖੇਡ ਸਕਦਾ ਹੈ? ਮੈਂ ਕੱਲ੍ਹ ਹੈਰਾਨ ਰਹਿ ਗਈ। ਮੈਂ ਡਾਕਟਰ ਤੋਂ ਜੋ ਵੀ ਸੁਣਿਆ ਸੀ, ਉਹ ਮਹਿਸੂਸ ਕਰ ਰਹੀ ਸੀ ਇਹ ਸਭ ਝੂਠ ਸੀ। ਜੋ ਰਿਪੋਰਟਾਂ ਮੈਂ ਦੋ ਹਸਪਤਾਲਾਂ ਵਿੱਚ ਚੈੱਕ ਕਰਵਾਈਆਂ ਸੀ, ਉਹ ਵੀ ਝੂਠੀਆਂ ਹਨ। ਮੈਂ ਆਪਣੇ ਪਤੀ ਅਤੇ ਸੱਸ ਵਿੱਚ ਆਪਣੇ ਮਹਾਨ ਪੁੱਤਰ ਦਾ ਪਿਆਰ ਅਤੇ ਸਤਿਕਾਰ ਦੇਖਿਆ ਸੀ। ਮੇਰਾ ਦਿਲ ਇਹ ਮੰਨਣ ਲਈ ਤਿਆਰ ਨਹੀਂ ਸੀ, ਪਰ ਹਰ ਘਟਨਾ ਰਵੀ ਨੂੰ ਦੋਸ਼ੀ ਸਾਬਤ ਕਰ ਰਹੀ ਸੀ। ਅਤੇ ਫਿਰ ਮੈਨੂੰ ਅਜਿਹਾ ਸਬੂਤ ਮਿਲਿਆ ਜਿਸ ਨੇ ਰਵੀ ਦਾ ਅਸਲੀ ਰੂਪ ਮੇਰੇ ਸਾਹਮਣੇ ਲਿਆ ਦਿੱਤਾ। ਜਦੋਂ ਮੈਂ ਆਪਣੀ ਸੱਸ ਦੇ ਕਮਰੇ ਵਿੱਚ ਗਈ। ਸੱਸ ਤੇ ਨੂੰਹ ਦਾ ਰਿਸ਼ਤਾ ਹਮੇਸ਼ਾ ਤਣਾਅ ਦਾ ਸ਼ਿਕਾਰ ਹੁੰਦਾ ਹੈ। ਬੰਦਾ ਚਾਹੇ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੇ, ਪਰ ਨੂੰਹ ਨੂੰ ਕਦੇ ਸੱਸ ਨਾਲ ਪਿਆਰ ਨਹੀਂ ਹੁੰਦਾ ਜਿਵੇਂ ਕੋਈ ਵਿਅਕਤੀ ਆਪਣੀ ਮਾਂ ਜਾਂ ਆਪਣੀ ਧੀ ਲਈ ਮਹਿਸੂਸ ਕਰਦਾ ਹੈ। ਪਰ ਫਿਰ ਵੀ ਮੈਂ ਆਪਣੀ ਸੱਸ ਦਾ ਬਹੁਤ ਸਤਿਕਾਰ ਕਰਦੀ ਸੀ। ਹਾਲਾਂਕਿ ਵਿਆਹ ਦੀ ਪਹਿਲੀ ਰਾਤ ਇਹ ਇੱਕ ਔਰਤ ਲਈ ਬਹੁਤ ਖਾਸ ਹੈ। ਕਈ ਅਜਿਹੀਆਂ ਗੱਲਾਂ ਹਨ ਜੋ ਉਹ ਆਪਣੇ ਪਤੀ ਨਾਲ ਕਰਨਾ ਚਾਹੁੰਦੀ ਹੈ ਅਤੇ ਉਸ ਦੇ ਮੂੰਹੋਂ ਸੁਣ ਕੇ ਆਪਣੇ ਵਿਆਹ ਦੀ ਪਹਿਲੀ ਰਾਤ ਨੂੰ ਯਾਦਗਾਰ ਬਣਾਉਣਾ ਚਾਹੁੰਦੀ ਹੈ। ਪਰ ਮੇਰੇ ਵਿਆਹ ਦੀ ਪਹਿਲੀ ਰਾਤ ਸੀ। ਨਾ ਤਾਂ ਮੇਰੀ ਸੱਸ ਬਿਮਾਰ ਸੀ, ਨਾ ਹੀ ਉਹ ਮੰਜੇ 'ਤੇ ਪਈ ਸੀ। ਉਹ ਚੰਗੀ ਸਿਹਤਮੰਦ ਸੀ ਅਤੇ ਉਸ ਦਾ ਰੰਗ ਚਿੱਟਾ ਸੀ, ਪੂਰੀ ਤਰ੍ਹਾਂ ਤਾਜ਼ਾ ਸੀ। ਉਸ ਨੂੰ ਕੋਈ ਸਮੱਸਿਆ ਨਹੀਂ ਸੀ ਲੱਗਦੀ। ਅਸਲ ਵਿੱਚ ਉਹ ਅਜੇ ਵੀ ਜਵਾਨ ਲੱਗਦੀ ਸੀ। ਪਰ ਵਿਆਹ ਦੀ ਰਾਤ ਨੂੰ ਜਿਵੇਂ ਹੀ ਰਵੀ ਮੇਰੇ ਕਮਰੇ ਵਿੱਚ ਆਏ, ਉਹ ਮੇਰੇ ਕੋਲ ਆ ਕੇ ਬੈਠੇ ਹੀ ਸੀ। ਉਸ ਨੇ ਮੇਰੇ ਨਾਲ ਅਜੇ ਤੱਕ ਚੰਗੀ ਤਰ੍ਹਾਂ ਗੱਲ ਵੀ ਨਹੀਂ ਕੀਤੀ ਸੀ। ਮੈਨੂੰ ਅਜੇ ਮੂੰਹ ਦਿਖਾਈ ਦੀ ਮੁੰਦਰੀ ਵੀ ਨਹੀਂ ਪਾਈ ਸੀ ਕਿ ਮੇਰੇ ਕਮਰੇ ਦੇ ਦਰਵਾਜ਼ੇ 'ਤੇ ਦਸਤਕ ਹੋਈ। ਰਵੀ ਪਿੱਛੇ ਤੋਂ ਉੱਠ ਖਲੋਤਾ। ਘਰ ਵਿੱਚ ਮੇਰੇ, ਮੇਰੇ ਪਤੀ ਅਤੇ ਮੇਰੀ ਸੱਸ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਇਸ ਲਈ ਉਸ ਸਮੇਂ ਸੱਸ ਤੋਂ ਇਲਾਵਾ ਹੋਰ ਕੋਈ ਨਹੀਂ ਸੀ ਆ ਸਕਦਾ। ਜਦੋਂ ਰਵੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਮੇਰੀ ਸੱਸ ਖੜ੍ਹੀ ਸੀ। ਬਹੁਤ ਪਰੇਸ਼ਾਨ ਨਜ਼ਰ ਆ ਰਹੀ ਸੀ। ਉਸ ਨੇ ਕਿਹਾ, "ਰਵੀ, ਮੇਰੀ ਲੱਤ ਵਿੱਚ ਫੇਰ ਉਹੀ ਦਰਦ ਹੋ ਰਿਹਾ ਹੈ।" ਮੇਰੀ ਸੱਸ ਦੇ ਚਿਹਰੇ 'ਤੇ ਦਰਦ ਦਿਖਾਈ ਦੇ ਰਿਹਾ ਸੀ, ਜਿਵੇਂ ਉਹ ਬਹੁਤ ਜ਼ਿਆਦਾ ਦੁਖੀ ਹੋਵੇ। ਰਵੀ ਕਹਿਣ ਲੱਗਾ, ਮੰਮੀ, ਮੈਂ ਤੇਰੀ ਲੱਤ ਦੀ ਮਾਲਿਸ਼ ਕਰਦਾ ਹਾਂ। ਇਹ ਕਹਿ ਕੇ ਉਹ ਆਪਣੀ ਮਾਂ ਨਾਲ ਕਮਰੇ ਤੋਂ ਬਾਹਰ ਚਲਾ ਗਿਆ। ਮੈਂ ਸੋਚਿਆ ਰਵੀ ਕੁਝ ਸਮੇਂ ਬਾਅਦ ਵਾਪਸ ਆ ਜਾਵੇਗਾ, ਪਰ ਸਾਰੀ ਰਾਤ ਮੇਰੀਆਂ ਅੱਖਾਂ ਸਾਹਮਣੇ ਬੀਤ ਗਈ। ਮੈਂ ਉਡੀਕਦੀ ਰਹੀ, ਪਰ ਰਵੀ ਨਾ ਆਇਆ। ਸਵੇਰ ਵੇਲੇ ਪੰਛੀਆਂ ਦੇ ਚਹਿਕਾਉਣ ਨੇ ਮੈਨੂੰ ਅਹਿਸਾਸ ਕਰਵਾ ਦਿੱਤਾ ਕਿ ਮੈਂ ਸਾਰੀ ਰਾਤ ਇੰਤਜ਼ਾਰ ਦੀ ਸੂਲੀ 'ਤੇ ਟੰਗੀ ਰਹੀ ਸੀ। ਹੁਣ ਮੈਨੂੰ ਬਹੁਤ ਗੁੱਸਾ ਆਉਣ ਲੱਗਾ। ਮੈਂ ਗੁੱਸੇ ਵਿੱਚ ਆਪਣੇ ਕੱਪੜੇ ਬਦਲ ਲਏ ਅਤੇ ਗੁੱਸੇ ਵਿੱਚ ਲੇਟ ਗਈ। ਠੀਕ ਹੈ, ਮਾਂ ਵੀ ਬਹੁਤ ਜ਼ਰੂਰੀ ਹੈ, ਪਰ ਉਹ ਆਦਮੀ ਵਿਆਹ ਦੀ ਸਾਰੀ ਰਾਤ ਕੁਝ ਪਲਾਂ ਲਈ ਵੀ ਮੇਰੇ ਨੇੜੇ ਨਹੀਂ ਆਇਆ। ਮੈਂ ਆਪਣੀ ਬੇਇੱਜ਼ਤੀ ਮਹਿਸੂਸ ਕਰ ਰਹੀ ਸੀ। ਗੁੱਸੇ ਨਾਲ ਮੇਰੇ ਹੰਝੂ ਵਹਿ ਰਹੇ ਸਨ। ਮੇਰੀ ਸੱਸ ਇੰਨੀ ਬਿਮਾਰ ਨਹੀਂ ਸੀ ਕਿ ਰਵੀ ਸਾਰੀ ਰਾਤ ਉਸ ਦੀ ਦੇਖਭਾਲ ਕਰਦਾ। ਦਿਲ ਦੁਖੀ ਸੀ, ਪਤਾ ਨਹੀਂ ਕਦੋਂ ਸੌਂ ਗਈ। ਮੈਂ ਡੂੰਘੀ ਨੀਂਦ ਵਿੱਚ ਸੀ ਜਦੋਂ ਕਿਸੇ ਨੇ ਮੈਨੂੰ ਹਿਲਾ ਕੇ ਜਗਾਇਆ। ਮੈਂ ਵੱਡੀਆਂ ਅੱਖਾਂ ਨਾਲ ਦੇਖਿਆ ਤਾਂ ਰਵੀ ਮੇਰੇ ਸਾਹਮਣੇ ਖੜ੍ਹਾ ਸੀ। ਉਸ ਨੇ ਕਿਹਾ, "ਮੈਡਮ, ਤੁਸੀਂ ਕਦੋਂ ਸੌਣ ਦਾ ਇਰਾਦਾ ਬਣਾ ਲਿਆ ਹੈ?" ਉਹ ਇੱਕ ਵੱਡੀ ਮੁਸਕਰਾਹਟ ਨਾਲ ਮੈਨੂੰ ਪੁੱਛ ਰਿਹਾ ਸੀ। ਜਿਵੇਂ ਹੀ ਮੈਨੂੰ ਜਾਗ ਆਈ ਕਿ ਉਸ ਰਾਤ ਕੀ ਹੋਇਆ ਸੀ, ਮੈਂ ਗੁੱਸੇ ਵਿੱਚ ਉਸ ਨੂੰ ਕੋਈ ਜਵਾਬ ਨਹੀਂ ਦਿੱਤਾ ਅਤੇ ਉੱਠ ਕੇ ਬੈਠ ਗਈ। ਰਵੀ ਨੇ ਕਿਹਾ, "ਜਲਦੀ ਤਿਆਰ ਹੋ ਜਾ, ਬਾਹਰ ਆ ਜਾ, ਮਾਂ ਨੇ ਤੁਹਾਡੇ ਲਈ ਬਹੁਤ ਸਵਾਦ ਨਾਸ਼ਤਾ ਬਣਾਇਆ ਹੈ।" ਉਹ ਇੰਜ ਬੋਲ ਰਿਹਾ ਸੀ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਮੈਂ ਕਿਹਾ, "ਮੈਨੂੰ ਭੁੱਖ ਨਹੀਂ ਹੈ।" ਇਹ ਕਹਿ ਕੇ ਮੈਂ ਵਾਸ਼ਰੂਮ ਚਲੀ ਗਈ। ਜਦੋਂ ਮੈਂ ਤਿਆਰ ਹੋ ਕੇ ਬਾਹਰ ਆਈ ਤਾਂ ਮੇਰੀ ਸੱਸ ਮੇਜ਼ 'ਤੇ ਨਾਸ਼ਤਾ ਕਰ ਰਹੀ ਸੀ। ਇਉਂ ਜਾਪਦਾ ਸੀ ਜਿਵੇਂ ਉਹ ਇਸ਼ਨਾਨ ਕਰਕੇ ਬਾਹਰ ਆਈ ਹੋਵੇ। ਲੱਗਦਾ ਹੀ ਨਹੀਂ ਸੀ ਕਿ ਉਹ ਰਾਤ ਨੂੰ ਇੰਨੀ ਬਿਮਾਰ ਹੈ ਕਿ ਉਹ ਆਪਣੇ ਪੁੱਤਰ ਨੂੰ ਸਾਰੀ ਰਾਤ ਸੇਵਾ ਕਰਨ ਲਈ ਲਗਾਉਂਦੀ ਰਹੀ। ਉਹ ਮੈਨੂੰ ਦੇਖ ਕੇ ਮੁਸਕਰਾਉਣ ਲੱਗੀ ਅਤੇ ਮੇਰੇ ਨੇੜੇ ਆ ਗਈ। ਜਦੋਂ ਮੈਂ ਮੱਥਾ ਟੇਕਿਆ ਅਤੇ ਆਸ਼ੀਰਵਾਦ ਲਿਆ, ਉਸ ਨੇ ਮੇਰੇ ਮੋਢਿਆਂ ਫੜ ਕੇ ਮੈਨੂੰ ਉੱਪਰ ਕੀਤਾ ਅਤੇ ਮੇਰੇ ਮੱਥੇ ਨੂੰ ਚੁੰਮਿਆ। ਉਸ ਨੇ ਕਿਹਾ, "ਹਮੇਸ਼ਾ ਖੁਸ਼ ਰਹੋ, ਆ ਕੇ ਬੈਠ ਕੇ ਨਾਸ਼ਤਾ ਕਰੋ।" ਮੈਂ ਮੇਰੀ ਸੱਸ ਨੂੰ ਦੇਖ ਕੇ ਹੈਰਾਨ ਰਹਿ ਗਈ। ਉਹ ਇਸ ਤਰ੍ਹਾਂ ਕੰਮ ਕਰ ਰਹੀ ਸੀ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਮੈਂ ਚੁੱਪਚਾਪ ਮੇਜ਼ 'ਤੇ ਬੈਠ ਗਈ। ਰਵੀ ਮੇਰੇ ਨਾਲ ਵਾਲੀ ਕੁਰਸੀ 'ਤੇ ਬੈਠ ਗਿਆ। ਨਾਸ਼ਤੇ ਦੌਰਾਨ ਮੈਂ ਸੱਸ ਨੂੰ ਪੁੱਛਿਆ, "ਤੁਸੀਂ ਕਿਵੇਂ ਹੋ?" ਮੇਰੀਆਂ ਗੱਲਾਂ 'ਤੇ ਉਸ ਨੇ ਰਵੀ ਵੱਲ ਮੁਸਕਰਾਉਂਦੇ ਹੋਏ ਦੇਖਿਆ ਅਤੇ ਕਿਹਾ, "ਜਿਸ ਦਾ ਰਵੀ ਵਰਗਾ ਪੁੱਤਰ ਹੋਵੇ, ਉਸ ਦੀ ਮਾਂ ਨੂੰ ਕੀ ਹੋ ਸਕਦਾ ਹੈ?" ਉਸ ਨੇ ਮੇਰੀ ਲੱਤ ਦੀ ਮਾਲਿਸ਼ ਕੀਤੀ ਅਤੇ ਪਤਾ ਨਹੀਂ ਕਦੋਂ ਮੈਂ ਗੂੜ੍ਹੀ ਨੀਂਦ ਵਿੱਚ ਸੌਂ ਗਈ। ਮੈਨੂੰ ਹੁਣ ਹੋਸ਼ ਨਹੀਂ ਸੀ। ਜਦੋਂ ਸਵੇਰੇ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਦੇਖਿਆ ਕਿ 9 ਵਜੇ ਸਨ। ਇਸ ਲਈ ਮੈਂ ਜਲਦੀ ਉੱਠ ਕੇ ਤੁਹਾਡੇ ਲਈ ਨਾਸ਼ਤਾ ਤਿਆਰ ਕੀਤਾ। ਮੈਂ ਸੋਚਣ ਲੱਗੀ ਕਿ ਜੇ ਮੇਰੀ ਸੱਸ ਰਾਤ ਨੂੰ ਚੰਗੀ ਤਰ੍ਹਾਂ ਸੁੱਤੀ ਸੀ ਤਾਂ ਉਹ ਅਜੇ ਕਮਰੇ ਵਿੱਚ ਕਿਉਂ ਨਹੀਂ ਆਏ। ਜਦੋਂ ਰਵੀ ਨਾਸ਼ਤਾ ਕਰਕੇ ਚਲਾ ਗਿਆ ਤਾਂ ਮੇਰੀ ਸੱਸ ਨੇ ਪੁੱਛਿਆ, "ਪੁੱਤ, ਤੈਨੂੰ ਕਿੱਦਾਂ ਲੱਗਾ?"
ਰਵੀ ਦੀਆਂ ਆਦਤਾਂ ਬਹੁਤ ਚੰਗੀਆਂ ਹਨ। ਜੇ ਉਹ ਮੇਰਾ ਇੰਨਾ ਧਿਆਨ ਰੱਖਦਾ ਹੈ ਤਾਂ ਉਹ ਤੁਹਾਡਾ ਵੀ ਧਿਆਨ ਰੱਖ ਰਿਹਾ ਹੋਵੇਗਾ। ਮੇਰੀ ਸੱਸ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਂ ਕਿਹਾ ਕਿ ਉਹ ਸਾਰੀ ਰਾਤ ਕਮਰੇ ਵਿੱਚ ਨਹੀਂ ਆਇਆ, ਸ਼ਾਇਦ ਤੁਸੀਂ ਜਲਦੀ ਸੌ ਗਏ ਸੀ, ਪਰ ਫੇਰ ਵੀ ਉਹ ਤੁਹਾਡੇ ਪੈਰ ਦਬਾ ਰਿਹਾ ਸੀ। ਮੇਰੀ ਗੱਲ ਸੁਣ ਕੇ ਮੇਰੀ ਸੱਸ ਚੁੱਪ ਹੋ ਗਈ, ਜਿਵੇਂ ਉਹ ਕਿਸੇ ਡੂੰਘੀ ਸੋਚ ਵਿੱਚ ਡੁੱਬੀ ਹੋਵੇ। ਫਿਰ ਉਸ ਨੇ ਕਿਹਾ ਕਿ ਨਹੀਂ, ਉਹ ਪਹਿਲਾਂ ਹੀ ਮੇਰੇ ਕਮਰੇ ਵਿੱਚੋਂ ਚਲਾ ਗਿਆ ਸੀ, ਉਹ ਤੁਹਾਡੇ ਕੋਲ ਕਿਉਂ ਨਹੀਂ ਆਇਆ? ਮੈਂ ਆਪ ਹੀ ਉਸ ਨੂੰ ਕਿਹਾ ਸੀ ਕਿ ਮੇਰੀ ਸੇਵਾ ਬੱਸ ਕਰੋ ਅਤੇ ਆਪਣੀ ਪਤਨੀ ਕੋਲ ਜਾਓ, ਉਸ ਦੀ ਨੂੰਹ ਕੀ ਸੋਚੇਗੀ? ਮੈਂ ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਜਿੰਨੀ ਹੈਰਾਨ ਹੋਈ, ਮੇਰੀ ਸੱਸ ਦੇ ਚਿਹਰੇ 'ਤੇ ਓਨੀ ਹੀ ਹੈਰਾਨੀ ਸੀ। ਫਿਰ ਇੰਜ ਜਾਪਿਆ ਜਿਵੇਂ ਉਸ ਨੇ ਆਪਣੇ ਆਪ ਨੂੰ ਝੰਜੋੜਿਆ ਹੋਵੇ। ਉਸ ਨੇ ਕਿਹਾ ਕਿ ਅਸਲ ਵਿੱਚ ਉਸ ਨੇ ਮੇਰੀ ਆਦਤ ਵਿਗਾੜ ਦਿੱਤੀ ਹੈ। ਜਦੋਂ ਤੱਕ ਰਵੀ ਮੇਰੇ ਪੈਰ ਨਾ ਦਬਾਵੇ, ਮੇਰੇ ਪੈਰਾਂ ਦੀ ਮਾਲਿਸ਼ ਨਾ ਕਰੇ, ਮੈਨੂੰ ਬਿਲਕੁਲ ਵੀ ਨੀਂਦ ਨਹੀਂ ਆਉਂਦੀ। ਜਿਵੇਂ ਹੀ ਰਾਤ ਹੁੰਦੀ ਹੈ, ਮੇਰੇ ਪੈਰ ਦੁਖਣ ਲੱਗ ਪੈਂਦੇ ਹਨ ਅਤੇ ਉਹ ਮੇਰੇ ਪੈਰਾਂ ਦੀ ਮਾਲਿਸ਼ ਕਰਦਾ ਹੈ। ਇਸ ਲਈ ਮੈਂ ਇੰਨੀ ਗੂੜ੍ਹੀ ਨੀਂਦ ਲੈਂਦੀ ਹਾਂ ਕਿ ਸਾਰੀ ਰਾਤ ਮੈਨੂੰ ਪਤਾ ਨਹੀਂ ਹੁੰਦਾ ਕਿ ਮੈਂ ਕਿੱਥੇ ਹਾਂ। ਫਿਰ ਮੇਰੀ ਅੱਖ ਸਵੇਰੇ ਹੀ ਖੁੱਲ੍ਹਦੀ ਹੈ। ਖੈਰ, ਚਿੰਤਾ ਨਾ ਕਰੋ, ਜਦੋਂ ਨੂੰ ਰਵੀ ਘਰ ਆਉਂਦਾ ਹੈ, ਮੈਂ ਉਸ ਦੇ ਕੰਨ ਖਿੱਚ ਦੇਵਾਂਗੀ। ਅਤੇ ਮੈਂ ਉਸ ਨੂੰ ਪੁੱਛਿਆ। ਮੈਂ ਹਾਂ ਵਿੱਚ ਸਿਰ ਹਿਲਾਉਂਦੇ ਅਤੇ ਨਾਸ਼ਤਾ ਕਰਨ ਲੱਗ ਪਈ। ਪਰ ਇੱਕ ਦਿਨ ਦੀ ਕਹਾਣੀ ਨਹੀਂ ਸੀ, ਹੁਣ ਇਹ ਨਿੱਤ ਦਾ ਕੰਮ ਬਣ ਗਿਆ ਸੀ। ਜਦੋਂ ਵੀ ਰਵੀ ਕਮਰੇ ਵਿੱਚ ਆਉਂਦਾ ਹੈ ਅਤੇ ਕੁਝ ਦੇਰ ਬਾਅਦ ਉਹ ਮੈਨੂੰ ਸੌਣ ਲਈ ਕਹਿੰਦਾ ਹੈ, ਮੈਂ ਸਿਰਫ ਮੰਮੀ ਦੇ ਪੈਰ ਦਬਾ ਕੇ ਵਾਪਸ ਆ ਜਾਂਦਾ ਹਾਂ ਅਤੇ ਫਿਰ ਕਮਰੇ ਤੋਂ ਬਾਹਰ ਨਿਕਲ ਜਾਂਦਾ ਸੀ ਅਤੇ ਮੈਂ ਉਸ ਦਾ ਇੰਤਜ਼ਾਰ ਕਰਦੀ ਰਹਿੰਦੀ ਸੀ। ਇਹ ਡਰਾਮਾ 2-3 ਦਿਨ ਚੱਲਦਾ ਰਿਹਾ। ਫਿਰ ਮੈਂ ਰਵੀ ਨੂੰ ਪੁੱਛਿਆ, ਰਵੀ, ਤੁਸੀਂ ਰਾਤ ਨੂੰ ਕਿੱਥੇ ਸੌਂਦੇ ਹੋ? ਕਿਉਂਕਿ ਮੰਮੀ ਦੇ ਪੈਰ ਦਬਾਉਣ ਤੋਂ ਬਾਅਦ ਉਹ ਗੂੜ੍ਹੀ ਨੀਂਦ ਵਿੱਚ ਸੌਂ ਜਾਂਦੀ ਹੈ। ਉਹਨਾਂ ਨੂੰ ਤਾਂ ਲੱਗਦਾ ਹੈ ਕਿ ਤੂੰ ਮੇਰੇ ਕੋਲ ਆ। ਮੇਰੀ ਇਸ ਗੱਲ ਤੇ ਰਵੀ ਨਾਰਾਜ਼ ਹੋ ਗਿਆ। ਉਹ ਕਿਸੇ ਮੁਸੀਬਤ ਦਾ ਸ਼ਿਕਾਰ ਸੀ। ਉਹਨਾਂ ਕਿਹਾ ਕਿ ਅਸਲ 'ਚ ਮੈਂ ਮਾਂ ਦੇ ਪੈਰ ਹੀ ਦਬਾਉਂਦਾ ਰਹਿੰਦਾ ਹਾਂ। ਮੈਂ ਆਪਣੀ ਮਾਂ ਦੀ ਸੇਵਾ ਕਰਕੇ ਬਹੁਤ ਰਾਹਤ ਮਹਿਸੂਸ ਕਰਦਾ ਹਾਂ। ਮੈਂ ਕਿਹਾ, ਫਿਰ ਮੇਰੇ ਨਾਲ ਵਿਆਹ ਕਿਉਂ ਕੀਤਾ? ਆਪ ਮਾਤਾ ਜੀ ਦੀ ਸੇਵਾ ਕਰਦੇ ਰਹੋ। ਜੇਕਰ ਪਤਨੀ ਨਾਲ ਹੈ ਤਾਂ ਉਸ ਦੇ ਵੀ ਕੁਝ ਅਧਿਕਾਰ ਹਨ, ਇਹਨਾਂ ਨੂੰ ਪੂਰਾ ਕਰਨਾ ਵੀ ਤੁਹਾਡੀ ਜ਼ਿੰਮੇਵਾਰੀ ਹੈ। ਮੇਰੀ ਗੱਲ ਸੁਣ ਕੇ ਰਵੀ ਨੇ ਗੁੱਸੇ ਨਾਲ ਮੇਰੇ ਵੱਲ ਦੇਖਿਆ। ਉਸ ਨੇ ਕਿਹਾ ਕਿ ਇਹੀ ਗੱਲ ਸੀ ਜਿਸ ਤੋਂ ਮੈਂ ਡਰਦਾ ਸੀ, ਪਤਨੀ ਵਾਲੀ ਇਹ ਮੁਸੀਬਤ ਘਰ ਵਿੱਚ ਪੈਰ ਰੱਖਦਿਆਂ ਹੀ ਪੁੱਤਰ ਨੂੰ ਮਾਂ ਦੇ ਵਿਰੁੱਧ ਕਰਨ ਲੱਗ ਜਾਂਦੀ ਹੈ। ਜ਼ਹਿਰ ਇੰਨਾ ਜ਼ਬਰਦਸਤ ਹੈ ਕਿ ਪੁੱਤ ਮਾਂ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੰਦੇ ਹਨ। ਇਸੇ ਲਈ ਮੈਂ ਵਿਆਹ ਦੇ ਵਿਰੁੱਧ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਮਾਂ ਨੂੰ ਨੂੰਹ ਲਿਆਉਣ ਵਿੱਚ ਕੀ ਦਿਲਚਸਪੀ ਸੀ। ਮੈਨੂੰ ਪਹਿਲਾਂ ਹੀ ਪਤਾ ਸੀ ਕਿ ਕੋਈ ਵੀ ਕੁੜੀ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰੇਗੀ ਕਿ ਮੈਂ ਆਪਣੀ ਮਾਂ ਦੀ ਇੰਨੀ ਤਨ ਮਨ ਨਾਲ ਸੇਵਾ ਕਰਦਾ ਹਾਂ। ਮੈਨੂੰ ਨਹੀਂ ਸੀ ਪਤਾ ਕਿ ਰਵੀ ਇਹ ਸਾਰੀਆਂ ਗੱਲਾਂ ਮੈਨੂੰ ਕਹੇਗਾ। ਮੈਂ ਇਹ ਗੱਲ ਬੇਵਕੂਫੀ ਨਾਲ ਕਰੀ ਸੀ, ਪਰ ਉਹਨਾਂ ਨੇ ਇਸ ਦੇ ਉਲਟ ਅਰਥ ਕੱਢ ਲਏ ਸੀ। ਮੈਂ ਕਿਹਾ, ਰਵੀ, ਜੇ ਤੂੰ ਆਪਣੀ ਮਾਂ ਦੀ ਸੇਵਾ ਕਰੇਂ ਤਾਂ ਮੈਨੂੰ ਕੀ ਮੁਸ਼ਕਲ ਹੋ ਸਕਦੀ ਹੈ? ਬੇਸ਼ੱਕ ਇਹ ਕਰੋ, ਪਰ ਉਦੋਂ ਹੀ ਜਦੋਂ ਉਹ ਗੂੜ੍ਹੀ ਨੀਂਦ ਵਿੱਚ ਹੈ। ਉਸ ਸਮੇਂ ਕਮਰੇ ਵਿੱਚ ਵਾਪਸ ਆਓ। ਮੈਂ ਵੀ ਕੁਝ ਸੁਪਨੇ ਲੈ ਕੇ ਇਸ ਘਰ ਵਿੱਚ ਆਈ ਹਾਂ। ਤੁਹਾਨੂੰ ਵੀ ਮੇਰੀਆਂ ਭਾਵਨਾਵਾਂ ਦਾ ਖਿਆਲ ਰੱਖਣਾ ਚਾਹੀਦਾ ਹੈ। ਮੇਰੀ ਗੱਲ ਸੁਣ ਕੇ ਰਵੀ ਚੁੱਪ ਹੋ ਗਿਆ। ਫੇਰ ਕਿਸੇ ਡੂੰਘੀ ਸੋਚ ਵਿੱਚ ਗੁਆਚ ਗਿਆ। ਕਦੇ ਉਹ ਮੇਰੇ ਵੱਲ ਦੇਖਦਾ ਅਤੇ ਕਦੇ ਅੱਖਾਂ ਚੁਰਾ ਲੈਂਦਾ। ਫੇਰ ਉਸ ਨੇ ਇੱਕ ਵੱਡਾ ਸਾਹ ਲਿਆ ਅਤੇ ਕਿਹਾ, ਠੀਕ ਹੈ, ਮੈਂ ਆਵਾਂਗਾ, ਪਰ ਮੈਂ ਤੁਹਾਨੂੰ ਤੁਹਾਡੀ ਗੂੜ੍ਹੀ ਨੀਂਦ ਵਿੱਚ ਜਗਾ ਕੇ ਤੁਹਾਡੀ ਨੀਂਦ ਖਰਾਬ ਨਹੀਂ ਕਰਨਾ ਚਾਹੁੰਦਾ। ਇਸ ਲਈ ਮੈਂ ਨਹੀਂ ਆਇਆ, ਕਿਉਂਕਿ ਤੁਸੀਂ ਵੀ ਮੇਰੇ ਲਈ ਬਹੁਤ ਮਹੱਤਵਪੂਰਨ ਹੋ। ਮੈਂ ਤੁਹਾਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ। ਉਸ ਰਾਤ ਰਵੀ ਕੁਝ ਦੇਰ ਬਾਅਦ ਕਮਰੇ ਵਿੱਚ ਆਇਆ। ਉਹ ਵੀ ਕਾਫੀ ਦੇਰ ਮੇਰੇ ਨਾਲ ਗੱਲਾਂ ਕਰਦਾ ਰਿਹਾ, ਪਰ ਉਸ ਦੀ ਬਹੁਤੀ ਗੱਲ ਮਾਂ ਬਾਰੇ ਸੀ। ਉਹ ਕਹਿੰਦਾ ਰਿਹਾ ਕਿ ਮੈਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਹਾਂ। ਮੈਂ ਚਾਹੁੰਦਾ ਹਾਂ ਕਿ ਤੁਸੀਂ ਕਦੇ ਵੀ ਸਾਡੇ ਪਿਆਰ ਦੇ ਵਿਚਕਾਰ ਨਾ ਆਓ, ਨਹੀਂ ਤਾਂ ਤੁਹਾਨੂੰ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਮਿਲੇਗਾ। ਰਵੀ ਮੇਰੇ ਨਾਲ ਸਧਾਰਨ ਲਫ਼ਜ਼ਾਂ ਵਿੱਚ ਗੱਲ ਕਰ ਰਿਹਾ ਸੀ, ਪਰ ਉਸ ਦੇ ਬੋਲ ਮੈਨੂੰ ਚੁੱਭ ਰਹੇ ਸਨ। ਵੈਸੇ ਤਾਂ ਰਵੀ ਆਪਣੀ ਮਾਂ ਨੂੰ ਪਿਆਰ ਕਰਦਾ ਸੀ, ਪਰ ਉਸ ਨੇ ਕਿਉਂ ਸੋਚਿਆ ਸੀ ਕਿ ਮੈਂ ਉਸ ਨੂੰ ਉਸ ਦੀ ਮਾਂ ਤੋਂ ਵੱਖ ਕਰਾਂਗੀ? ਸ਼ਾਇਦ ਸਾਡੇ ਸਮਾਜ ਵਿੱਚ ਇਹ ਵੀ ਬਹੁਤ ਆਮ ਹੋ ਗਿਆ ਸੀ ਕਿ ਕੁੜੀਆਂ ਦੇ ਆਉਂਦੇ ਹੀ ਉਹ ਵੱਖਰੇ ਘਰ ਦੀ ਜਿੱਦ ਕਰਨ ਲੱਗਦੀਆਂ ਹਨ। ਇਸੇ ਲਈ ਰਵੀ ਮੇਰੇ ਬਾਰੇ ਇਹ ਗੱਲ ਕਰ ਰਿਹਾ ਹੋਵੇਗਾ। ਇਹ ਸਭ ਸੋਚ ਕੇ ਮੈਂ ਆਪਣੇ ਆਪ ਨੂੰ ਯਕੀਨ ਦਿਵਾਇਆ, ਹਾਲਾਂਕਿ ਮੇਰਾ ਉਸ ਮਾਂ ਪੁੱਤ ਨੂੰ ਵੱਖ ਕਰਨ ਦਾ ਕੋਈ ਇਰਾਦਾ ਨਹੀਂ ਸੀ। ਖੈਰ, ਇਹ ਰਵੀ ਦੀਆਂ ਬਾਹਾਂ ਵਿੱਚ ਮੇਰੀ ਪਹਿਲੀ ਰਾਤ ਸੀ। ਵਿਆਹ ਦੀ ਪਹਿਲੀ ਰਾਤ ਵੀ ਰਵੀ ਕਮਰੇ ਵਿੱਚ ਨਹੀਂ ਆਇਆ ਅਤੇ ਉਸ ਤੋਂ ਬਾਅਦ ਵੀ ਪਤਾ ਨਹੀਂ ਕਿੰਨੀਆਂ ਰਾਤਾਂ ਮੈਂ ਦੁੱਖ ਵਿੱਚ ਗੁਜ਼ਾਰੀਆਂ। ਅੱਜ ਜਦੋਂ ਰਵੀ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਫੜਿਆ ਤਾਂ ਮੈਂ ਸਭ ਕੁਝ ਭੁੱਲ ਗਈ, ਕਿਉਂਕਿ ਮੈਂ ਇਸ ਰਾਤ ਨੂੰ ਯਾਦਗਾਰ ਬਣਾਉਣਾ ਚਾਹੁੰਦੀ ਸੀ। ਜਲਦੀ ਹੀ ਮੈਂ ਰਸੋਈ ਦੀ ਵਾਗਡੋਰ ਸੰਭਾਲ ਲਈ ਅਤੇ ਆਪਣੀ ਸੱਸ ਦੀ ਪੂਰੇ ਦਿਲ ਨਾਲ ਸੇਵਾ ਕੀਤੀ। ਮੇਰੇ ਨਾਲ ਉਸ ਦਾ ਵਿਵਹਾਰ ਵੀ ਬਹੁਤ ਚੰਗਾ ਸੀ। ਇੱਕ ਰਾਤ ਮੇਰੀ ਅੱਖ ਖੁੱਲ੍ਹੀ, ਦੇਖਿਆ ਕਿ ਮੇਰੇ ਕਮਰੇ ਵਿੱਚ ਪਾਣੀ ਦਾ ਜੱਗ ਜੋ ਖਾਲੀ ਸੀ। ਮੈਂ ਘੜੀ ਵੱਲ ਦੇਖਿਆ ਤਾਂ ਰਾਤ ਦੇ 3 ਵੱਜ ਚੁੱਕੇ ਸਨ। ਮੈਨੂੰ ਪਿਆਸ ਲੱਗ ਰਹੀ ਸੀ। ਮੈਂ ਆਪਣੇ ਕਮਰੇ ਵਿੱਚੋਂ ਬਾਹਰ ਆ ਗਈ। ਮੈਂ ਸੋਚਿਆ ਸ਼ਾਇਦ ਰਵੀ ਕਮਰੇ ਵਿੱਚ ਬੈਠਾ ਟੀਵੀ ਦੇਖ ਰਿਹਾ ਹੋਵੇਗਾ। ਅਕਸਰ ਨੀਂਦ ਨਾ ਆਉਣ ਕਾਰਨ ਉਹ ਰਾਤ ਨੂੰ ਕਮਰੇ ਵਿੱਚ ਟੀਵੀ ਦੇਖਦਾ ਰਹਿੰਦਾ ਸੀ, ਪਰ ਕਮਰਾ ਬਿਲਕੁਲ ਖਾਲੀ ਸੀ। ਘਰ ਵਿੱਚ ਸਿਰਫ 3 ਕਮਰੇ ਸਨ। ਇੱਕ ਕਮਰਾ ਮੇਰੀ ਸੱਸ ਦਾ ਸੀ ਅਤੇ ਇੱਕ ਸਾਡਾ ਸੀ। ਨਾ ਤਾਂ ਰਵੀ ਡਰੈਸਿੰਗ ਰੂਮ ਵਿੱਚ ਸੀ ਅਤੇ ਨਾ ਹੀ ਮੈਂ ਮੈਂ ਸੋਚਿਆ ਕਿ ਸ਼ਾਇਦ ਉਹ ਆਪਣੀ ਮਾਂ ਦੀ ਸੇਵਾ ਕਰ ਰਿਹਾ ਹੈ। ਮੈਂ ਪਾਣੀ ਪੀਤਾ ਅਤੇ ਵਾਪਸ ਆਪਣੇ ਕਮਰੇ ਵਿੱਚ ਜਾਣ ਲੱਗੀ। ਮੈਂ ਅਜੇ ਗੂੜ੍ਹੀ ਨੀਂਦ ਤੋਂ ਜਾਗੀ ਸੀ, ਇਸ ਲਈ ਨੀਂਦ ਅਜੇ ਵੀ ਮੈਨੂੰ ਆ ਰਹੀ ਸੀ ਅਤੇ ਮੇਰੀਆਂ ਅੱਖਾਂ ਧੁੰਦਲੀਆਂ ਸਨ। ਪਰ ਮੈਨੂੰ ਆਪਣੀ ਸੱਸ ਦੇ ਕਮਰੇ ਵਿੱਚੋਂ ਅਜੀਬ ਜਿਹੀਆਂ ਆਵਾਜ਼ਾਂ ਸੁਣਨੀਆਂ ਸ਼ੁਰੂ ਹੋ ਗਈਆਂ ਅਤੇ ਉਹਨਾਂ ਨੂੰ ਸੁਣ ਕੇ ਮੇਰੀ ਨੀਂਦ ਪੂਰੀ ਤਰ੍ਹਾਂ ਉੱਡ ਗਈ। ਮੈਨੂੰ ਇੰਝ ਲੱਗਾ ਜਿਵੇਂ ਮੇਰੀ ਸੱਸ ਦੇ ਕਮਰੇ ਵਿੱਚ ਕੋਈ ਹੋਰ ਹੋਵੇ ਅਤੇ ਰਵੀ ਤੋਂ ਇਲਾਵਾ ਘਰ ਵਿੱਚ ਕੋਈ ਆਦਮੀ ਨਹੀਂ ਸੀ। ਮੈਂ ਸੋਚਿਆ, ਮੈਨੂੰ ਆਪਣੀ ਸੱਸ ਦੇ ਕਮਰੇ ਵਿੱਚ ਦੇਖਣਾ ਚਾਹੀਦਾ ਹੈ। ਜੇ ਰਵੀ ਹੈ ਤਾਂ ਮੈਂ ਉਸ ਨੂੰ ਆਉਣ ਲਈ ਕਹਾਂਗੀ। ਕਦੋਂ ਤੱਕ ਮਾਂ ਦੇ ਪੈਰ ਦਬਾਉਂਦੇ ਰਹਿਣਗੇ? ਰਾਤ ਦੇ 3 ਵੱਜੇ ਹਨ, ਪਰ ਜਿਵੇਂ ਹੀ ਮੈਂ ਆਪਣੀ ਸੱਸ ਦੇ ਕਮਰੇ ਦੇ ਦਰਵਾਜ਼ੇ ਦਾ ਹੈਂਡਲ ਮੋੜਿਆ ਤਾਂ ਕਮਰਾ ਅੰਦਰੋਂ ਲੌਕ ਸੀ। ਮੈਨੂੰ ਇਹ ਬਹੁਤ ਅਜੀਬ ਲੱਗਾ। ਘਰ ਵਿੱਚ ਬਾਹਰ ਕੋਈ ਨਹੀਂ ਸੀ। ਫਿਰ ਰਵੀ ਦਾ ਮਕਸਦ ਕੀ ਸੀ? ਉਹ ਮਾਂ ਦੇ ਕਮਰੇ ਨੂੰ ਤਾਲਾ ਲਗਾ ਕੇ ਉਸ ਦੇ ਪੈਰ ਦਬਾ ਰਿਹਾ ਸੀ। ਮੈਂ ਹਲਕਾ ਜਿਹਾ ਕਮਰੇ ਵਿੱਚ ਦਸਤਕ ਦਿੱਤੀ। ਜਿਵੇਂ ਹੀ ਦਰਵਾਜ਼ਾ ਖੜਕਾਉਣ ਦੀ ਆਵਾਜ਼ ਅੰਦਰ ਪਹੁੰਚੀ, ਅੰਦਰੋਂ ਗੱਲਬਾਤ ਦੀ ਆਵਾਜ਼ ਪੂਰੀ ਤਰ੍ਹਾਂ ਬੰਦ ਹੋ ਗਈ। ਇੰਜ ਲੱਗਦਾ ਸੀ ਜਿਵੇਂ ਕਮਰੇ ਵਿੱਚ ਕੋਈ ਮੌਜੂਦ ਨਹੀਂ ਸੀ। ਮੈਂ ਦੁਬਾਰਾ ਕਮਰੇ ਦਾ ਦਰਵਾਜ਼ਾ ਖੜਕਾਇਆ, ਪਰ ਕਿਸੇ ਨੇ ਦਰਵਾਜ਼ਾ ਨਾ ਖੋਲ੍ਹਿਆ। ਅੰਤ ਉਦਾਸ ਹੋ ਕੇ ਮੈਂ ਆਪਣੇ ਕਮਰੇ ਵਿੱਚ ਆ ਗਈ। ਜਿਵੇਂ ਹੀ ਮੈਂ ਮੰਜੇ ਤੇ ਲੇਟੀ, ਕੁਝ ਦੇਰ ਬਾਅਦ ਰਵੀ ਵੀ ਕਮਰੇ ਵਿੱਚ ਆ ਗਏ। ਉਹ ਬਹੁਤ ਗੁੱਸੇ ਵਿੱਚ ਨਜ਼ਰ ਆ ਰਿਹਾ ਸੀ। ਮੈਨੂੰ ਜਾਗਦਾ ਦੇਖ ਕੇ ਉਹ ਬੋਲਿਆ, ਮੈਂ ਅਜੇ ਸੁੱਤਾ ਨਹੀਂ ਹਾਂ। ਮੈਂ ਕਿਹਾ ਕਿ ਮੈਂ ਮੰਮੀ ਦੇ ਕਮਰੇ ਦਾ ਦਰਵਾਜ਼ਾ ਖੜਕਾ ਰਹੀ ਸੀ, ਤੁਸੀਂ ਦਰਵਾਜ਼ਾ ਕਿਉਂ ਨਹੀਂ ਖੋਲ੍ਹਿਆ? ਮੇਰੀ ਇਹ ਗੱਲ ਸੁਣ ਕੇ ਰਵੀ ਦਾ ਚਿਹਰਾ ਫਿੱਕਾ ਪੈ ਗਿਆ। ਉਸ ਨੇ ਮੇਰੇ ਵੱਲ ਝਾਕਦਿਆਂ ਕਿਹਾ ਕਿ ਹੁਣ ਤੁਸੀਂ ਸਾਡੀ ਮਾਂ ਪੁੱਤ ਦੀ ਜਾਸੂਸੀ ਕਰਨ ਲੱਗ ਪਏ ਹੋ। ਕੀ ਤੁਸੀਂ ਰਾਤ ਨੂੰ ਜਾਗ ਕੇ ਦੇਖੋਗੇ ਕਿ ਮੈਂ ਆਪਣੀ ਮਾਂ ਦੀ ਕੀ ਸੇਵਾ ਕਰਦਾ ਹਾਂ? ਰਵੀ ਮੇਰੇ ਨਾਲ ਬਹੁਤ ਹੀ ਸਖਤ ਲਹਿਜੇ ਵਿੱਚ ਗੱਲ ਕਰ ਰਿਹਾ ਸੀ। ਮੈਂ ਕਿਹਾ, ਰਵੀ, ਤੂੰ ਹਰ ਗੱਲ ਨੂੰ ਗਲਤ ਕਿਉਂ ਲੈਂਦਾ ਹਾਂ? ਮੈਂ ਇਹ ਸੋਚ ਕੇ ਉੱਥੇ ਗਈ ਸੀ ਕਿ ਤੁਸੀਂ ਸਵੇਰ ਦਫ਼ਤਰ ਜਾਣਾ, ਸ਼ਾਮ ਨੂੰ ਵਾਪਸ ਆਉਣਾ ਅਤੇ ਫਿਰ ਦੇਰ ਤੱਕ ਆਪਣੀ ਮਾਂ ਦੇ ਪੈਰ ਦਬਾਉਂਦੇ ਰਹਿਣਾ। ਤੁਹਾਨੂੰ ਇਸ ਸਮੇਂ ਆਰਾਮ ਦੀ ਲੋੜ ਹੈ। ਮੇਰੀ ਗੱਲ ਅਜੇ ਪੂਰੀ ਵੀ ਨਹੀਂ ਹੋਈ ਸੀ, ਉਸ ਨੇ ਹੱਥ ਦੇ ਇਸ਼ਾਰੇ ਨਾਲ ਮੈਨੂੰ ਚੁੱਪ ਕਰਾ ਦਿੱਤਾ। ਉਸ ਨੇ ਕਿਹਾ, ਠੀਕ ਹੈ, ਬਸ ਮੇਰੇ ਨਾਲ ਇਹ ਚਾਪਲੂਸੀ ਵਾਲੀਆਂ ਗੱਲਾਂ ਨਾ ਕਰੋ। ਮੈਂ ਔਰਤ ਦੇ ਸੁਭਾਅ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਅੱਜ ਤੋਂ ਬਾਅਦ ਸਾਵਧਾਨ, ਜੇ ਤੁਸੀਂ ਮੇਰੀ ਮਾਂ ਦੇ ਕਮਰੇ ਅੰਦਰ ਝਾਤੀ ਮਾਰਨ ਦੀ ਕੋਸ਼ਿਸ਼ ਵੀ ਕੀਤੀ ਤਾਂ ਮੇਰੇ ਤੋਂ ਮਾੜਾ ਕੋਈ ਨਹੀਂ ਹੋਵੇਗਾ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਜਦੋਂ ਰਵੀ ਆਪਣੀ ਮਾਂ ਦੀ ਗੱਲ ਆਉਂਦੀ ਹੈ ਤਾਂ ਉਹ ਇੰਨਾ ਸਖਤ ਕਿਉਂ ਹੋ ਜਾਂਦਾ ਹੈ। ਉਂਝ ਉਹ ਮੇਰੇ ਨਾਲ ਬਹੁਤ ਗੱਲਾਂ ਕਰਦਾ ਸੀ, ਮੈਨੂੰ ਸੈਰ ਕਰਨ ਲਈ ਵੀ ਲੈ ਜਾਂਦਾ ਸੀ, ਕਦੇ ਬਾਹਰੋਂ ਖਾਣਾ ਲੈ ਆਉਂਦਾ ਸੀ, ਅਤੇ ਕਦੇ ਕਹਿੰਦਾ ਸੀ ਕਿ ਚਲੋ ਬਾਹਰ ਕਿਸੇ ਹੋਟਲ ਵਿੱਚ ਖਾਣਾ ਖਾ ਕੇ ਆਈਏ। ਜੇ ਮੈਂ ਕੋਈ ਚੀਜ਼ ਮੰਗੀ ਤਾਂ ਉਹ ਮੈਨੂੰ ਬਾਹਰੋਂ ਲਿਆ ਕੇ ਦਿੰਦਾ ਸੀ, ਕਦੇ ਨਾਂਹ ਨਹੀਂ ਕਰਦਾ। ਪਰ ਜਦੋਂ ਉਸ ਦੀ ਮਾਂ ਦੀ ਗੱਲ ਆਉਂਦੀ ਹੈ ਤਾਂ ਉਹ ਮੈਨੂੰ ਇਸ ਤਰ੍ਹਾਂ ਦੇਖਦਾ ਹੈ ਜਿਵੇਂ ਮੈਂ ਉਸ ਦੀ ਸਭ ਤੋਂ ਵੱਡੀ ਦੁਸ਼ਮਣ ਹਾਂ। ਮੈਂ ਅਜੇ ਇਹਨਾਂ ਗੱਲਾਂ ਵਿੱਚ ਹੀ ਉਲਝੀ ਹੋਈ ਸੀ ਜਦੋਂ ਇੱਕ ਦਿਨ ਰਵੀ ਨੇ ਮੈਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਉਹ ਰਾਤ ਘਰ ਨਹੀਂ ਆਵੇਗਾ, ਕਿਉਂਕਿ ਉਹ ਆਪਣੇ ਦੋਸਤਾਂ ਨਾਲ ਫਾਰਮ ਹਾਊਸ ਜਾ ਰਿਹਾ ਸੀ ਅਤੇ ਸਾਰੀ ਰਾਤ ਉੱਥੇ ਹੀ ਰਹੇਗਾ। ਫਿਰ ਉਸ ਨੇ ਮੈਨੂੰ ਕਿਹਾ ਕਿ ਤੁਸੀਂ ਅਜਿਹਾ ਕਰੋ ਅਤੇ ਮਾਂ ਦੇ ਕਮਰੇ ਵਿੱਚ ਰਹੋ, ਥੋੜ੍ਹੀ ਦੇਰ ਬੈਠੋ, ਉਸ ਦੇ ਪੈਰ ਦਬਾਓ, ਜਦੋਂ ਉਹ ਸੌ ਜਾਵੇ ਤਾਂ ਤੁਸੀਂ ਜਾ ਕੇ ਆਪਣੇ ਕਮਰੇ ਵਿੱਚ ਸੌ ਜਾਓ। ਮੈਂ ਵੀ ਅਜਿਹਾ ਹੀ ਕੀਤਾ। ਮੈਂ ਆਪਣੀ ਸੱਸ ਦੇ ਪੈਰ ਦਬਾ ਦਿੱਤੇ। ਉਹ ਸੁੱਤੀ ਪਈ ਸੀ, ਪਰ ਜਿਵੇਂ ਹੀ ਉਸ ਦੇ ਪੈਰਾਂ ਦੀ ਮਾਲਿਸ਼ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਦੇਖਿਆ ਕਿ ਉਸ ਦੇ ਪੈਰਾਂ ਦੇ ਉੱਪਰਲੇ ਹਿੱਸੇ 'ਤੇ ਮੇਖਾਂ ਦੇ ਨਿਸ਼ਾਨ ਸਨ। ਇਹ ਦੇਖ ਕੇ ਮੈਨੂੰ ਬਹੁਤ ਅਜੀਬ ਜਿਹਾ ਲੱਗਾ, ਜਿਵੇਂ ਉਹ ਨੀਂਦ ਵਿੱਚ ਵੀ ਬਕ-ਬਕ ਕਰ ਰਹੀ ਹੋਵੇ, ਜਿਵੇਂ ਕਿਸੇ ਤੋਂ ਹੱਥ ਛੁਡਾ ਰਹੀ ਹੋਵੇ। ਸਮਝ ਤੋਂ ਬਾਹਰ ਸੀ ਕਿ ਉਹ ਅਜਿਹਾ ਕਿਉਂ ਕਰ ਰਹੀ ਸੀ। ਮੈਂ ਸੋਚਿਆ ਸ਼ਾਇਦ ਕੋਈ ਡਰਾਉਣਾ ਸੁਪਨਾ ਦੇਖ ਰਹੀ ਸੀ। ਮੈਂ ਉਸ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਇੰਨੀ ਗੂੜ੍ਹੀ ਨੀਂਦ ਵਿੱਚ ਸੀ, ਉਸ ਨੂੰ ਹੋਸ਼ ਨਹੀਂ ਆ ਰਿਹਾ ਸੀ। ਮੈਨੂੰ ਲੱਗਾ ਜਿਵੇਂ ਉਸ ਨੇ ਨੀਂਦ ਦੀ ਭਾਰੀ ਖੁਰਾਕ ਲੈ ਲਈ ਹੋਵੇ। ਖੈਰ, ਮੈਂ ਸਮਝ ਗਈ ਸੀ ਕਿ ਮੈਂ ਰਾਤ ਨੂੰ ਉਹਨਾਂ ਦੇ ਕਮਰੇ ਵਿੱਚੋਂ ਬੋਲਣ ਦੀਆਂ ਆਵਾਜ਼ਾਂ ਕਿਉਂ ਸੁਣਦੀ ਹਾਂ। ਸ਼ਾਇਦ ਮੇਰੀ ਸੱਸ ਨੂੰ ਨੀਂਦ ਵਿੱਚ ਬੜਬੜਾਉਣ ਅਤੇ ਗੱਲਾਂ ਕਰਨ ਦੀ ਆਦਤ ਸੀ। ਮੈਂ ਵੀ ਸਾਰਾ ਦਿਨ ਥੱਕੀ ਹੋਈ ਸੀ, ਇਸ ਲਈ ਮੈਂ ਵੀ ਆਪਣੇ ਕਮਰੇ ਵਿੱਚ ਆ ਕੇ ਲੇਟ ਗਈ। ਸਵੇਰੇ ਮੈਂ ਕੁਝ ਅਜੀਬ ਸ਼ੋਰ ਨਾਲ ਜਾਗੀ। ਇੰਜ ਲੱਗ ਰਿਹਾ ਸੀ ਜਿਵੇਂ ਕੋਈ ਬਹੁਤ ਬਿਮਾਰ ਹੋਵੇ ਅਤੇ ਉਲਟੀਆਂ ਕਰ ਰਿਹਾ ਹੋਵੇ। ਜਦੋਂ ਮੈਂ ਵਾਸ਼ਰੂਮ ਕੋਲ ਜਾ ਕੇ ਦੇਖਿਆ ਤਾਂ ਮੇਰੀ ਸੱਸ ਦੇ ਕਮਰੇ ਵਿੱਚੋਂ ਆਵਾਜ਼ਾਂ ਆ ਰਹੀਆਂ ਸੀ। ਮੈਂ ਬਾਹਰੋਂ ਆਪਣੀ ਸੱਸ ਦੇ ਕਮਰੇ ਵਿੱਚ ਚਲੀ ਗਈ। ਜਦੋਂ ਮੈਂ ਉਹਨਾਂ ਦੇ ਵਾਸ਼ਰੂਮ ਵਿੱਚ ਗਈ ਤਾਂ ਦੇਖਿਆ ਕਿ ਮੇਰੀ ਸੱਸ ਦੀ ਹਾਲਤ ਬਹੁਤ ਖਰਾਬ ਲੱਗ ਰਹੀ ਸੀ। ਇਹ ਦੇਖ ਕੇ ਮੈਂ ਵੀ ਪਰੇਸ਼ਾਨ ਹੋ ਗਈ। ਮੈਂ ਉਸ ਨੂੰ ਕਮਰੇ ਵਿੱਚ ਲਿਆ ਕੇ ਬਿਠਾਇਆ। ਉਸ ਨੇ ਕਿਹਾ, ਰਵੀ ਨੂੰ ਬੁਲਾਓ, ਮੈਂ ਬਹੁਤ ਬਿਮਾਰ ਹਾਂ, ਮੈਨੂੰ ਡਾਕਟਰ ਕੋਲ ਲੈ ਜਾਓ। ਉਸ ਦੇ ਚਿਹਰੇ ਦਾ ਰੰਗ ਵੀ ਮੈਨੂੰ ਫਿੱਕਾ ਲੱਗ ਰਿਹਾ ਸੀ। ਮੈਂ ਤੁਰੰਤ ਰਵੀ ਨੂੰ ਫੋਨ ਕੀਤਾ, ਪਰ ਉਸ ਨੇ ਕਿਹਾ ਕਿ ਮੈਂ ਇੱਥੇ ਫਾਰਮ ਹਾਊਸ ਵਿੱਚ ਫਸਿਆ ਹੋਇਆ ਹਾਂ। ਫਾਰਮ ਹਾਊਸ ਵੱਲ ਬਹੁਤ ਤੇਜ਼ ਬਾਰਿਸ਼ ਹੋਈ ਹੈ ਅਤੇ ਸਾਰੀਆਂ ਸੜਕਾਂ ਲਗਭਗ ਬੰਦ ਹਨ, ਇਸ ਲਈ ਮੈਂ ਸ਼ਾਇਦ ਰਾਤ ਤੱਕ ਹੀ ਵਾਪਸ ਆਵਾਂਗਾ। ਇਹ ਸੁਣ ਕੇ ਮੈਂ ਬਹੁਤ ਪਰੇਸ਼ਾਨ ਹੋਈ। ਮੇਰੀ ਸੱਸ ਦੀ ਹਾਲਤ ਵਿਗੜ ਰਹੀ ਸੀ, ਇਸੇ ਲਈ ਮੈਂ ਬਾਹਰੋਂ ਰਿਕਸ਼ਾ ਲੈ ਕੇ ਆਪਣੀ ਸੱਸ ਨੂੰ ਡਾਕਟਰ ਕੋਲ ਲੈ ਆਈ। ਮਹਿਲਾ ਡਾਕਟਰ ਨੇ ਕਿਹਾ ਕਿ ਉਸ ਦਾ BP ਘੱਟ ਗਿਆ ਹੈ ਅਤੇ ਉਸ ਨੂੰ ਡਰਿਪ ਲਾ ਦਿੱਤੀ ਹੈ ਅਤੇ 2-3 ਟੈਸਟ ਵੀ ਕਰਵਾਏ ਜਾਣਗੇ ਅਤੇ ਇਹ ਖਬਰ ਸੁਣ ਕੇ ਮੇਰੇ ਹੋਸ਼ ਉੱਡ ਗਏ ਹਨ। ਉਸ ਨੇ ਕਿਹਾ ਕਿ ਤੇਰੀ ਸੱਸ ਮਾਂ ਬਣਨ ਵਾਲੀ ਹੈ ਅਤੇ ਜੇਕਰ ਉਹ ਇਸ ਉਮਰ ਵਿੱਚ ਇਸ ਸਥਿਤੀ ਤੋਂ ਲੰਘਦੀ ਹੈ ਤਾਂ ਜ਼ਾਹਿਰ ਹੈ ਕਿ ਉਸ ਨੂੰ ਕਾਫ਼ੀ ਦੁੱਖ ਝੱਲਣਾ ਪਵੇਗਾ। ਇੰਜ ਲੱਗਾ ਜਿਵੇਂ ਮੇਰੇ ਦਿਮਾਗ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੋਵੇ। ਮੈਂ ਕਿਹਾ, ਇਹ ਕਿਵੇਂ ਹੋ ਸਕਦਾ ਹੈ? ਤੁਹਾਨੂੰ ਕੋਈ ਗਲਤਫਹਿਮੀ ਹੋਈ ਹੋਵੇਗੀ। ਇਹ ਸੰਭਵ ਨਹੀਂ ਹੈ। ਇਹ ਕਹਿੰਦੇ ਹੋਏ ਮੇਰੀ ਆਵਾਜ਼ ਗਲੇ ਵਿੱਚ ਅਟਕ ਗਈ ਸੀ। ਲੇਡੀ ਡਾਕਟਰ ਨੇ ਕਿਹਾ, ਸਾਨੂੰ ਕੋਈ ਗਲਤਫਹਿਮੀ ਨਹੀਂ ਹੋਈ। ਅਸੀਂ ਟੈਸਟ ਦੀ ਰਿਪੋਰਟ ਦੋ ਵਾਰ ਚੈੱਕ ਕੀਤੀ ਹੈ, ਕਿਉਂਕਿ ਅਸੀਂ ਵੀ ਵਿਸ਼ਵਾਸ ਨਹੀਂ ਕਰ ਸਕਦੇ ਸੀ ਕਿ ਉਹ ਇਸ ਉਮਰ ਵਿੱਚ ਮਾਂ ਬਣਨ ਵਾਲੀ ਹੈ। ਇਸੇ ਲਈ ਅਸੀਂ ਤੁਹਾਡੀ ਸੱਸ ਨੂੰ ਦੋ ਵਾਰ ਪਰਖਿਆ ਹੈ। ਮੈਨੂੰ ਚੱਕਰ ਆ ਰਿਹਾ ਸੀ। ਮੇਰੀ ਸੱਸ ਵਿਧਵਾ ਸੀ। ਮੇਰੇ ਸਹੁਰੇ ਨੂੰ ਕਈ ਸਾਲ ਹੋ ਗਏ ਸਨ। ਇਹ ਕਿਵੇਂ ਹੋ ਸਕਦਾ ਹੈ? ਮੇਰੇ ਮਨ ਨੇ ਸੋਚਣਾ ਅਤੇ ਸਮਝਣਾ ਛੱਡ ਦਿੱਤਾ ਸੀ। ਸੱਸ ਦੀ ਹਾਲਤ ਵਿੱਚ ਕੁਝ ਸੁਧਾਰ ਹੋਇਆ ਸੀ। ਮੈਂ ਉਸ ਨੂੰ ਘਰ ਲਿਆਉਣ ਦੀ ਬਜਾਏ ਕਿਸੇ ਹੋਰ ਹਸਪਤਾਲ ਲੈ ਗਈ। ਉੱਥੇ ਜਾ ਕੇ ਮੈਂ ਉਸ ਦੀ ਦੁਬਾਰਾ ਜਾਂਚ ਕਰਵਾਈ, ਕਿਉਂਕਿ ਮੈਨੂੰ ਅਜੇ ਵੀ ਰਿਪੋਰਟ 'ਤੇ ਸ਼ੱਕ ਸੀ, ਪਰ ਜਵਾਬ ਨਹੀਂ ਆਇਆ, ਕਿਉਂਕਿ ਮੈਨੂੰ ਡਰ ਸੀ ਕਿ ਉਹ ਅਜੇ ਵੀ ਗਰਭਵਤੀ ਸੀ। ਇਹ ਗੱਲ ਮੈਂ ਆਪਣੀ ਸੱਸ ਨੂੰ ਨਹੀਂ ਦੱਸੀ ਸੀ, ਪਰ ਇਸ ਗੱਲ ਨੇ ਮੇਰੇ ਅੰਦਰ ਹਲਚਲ ਮਚਾ ਦਿੱਤੀ ਸੀ। ਸਾਰੀ ਰਾਤ ਰਵੀ ਮੇਰੀ ਸੱਸ ਦੇ ਕਮਰੇ ਵਿੱਚ ਰਿਹਾ। ਜੋ ਵੀ ਮੇਰੇ ਮਨ ਵਿੱਚ ਆ ਰਿਹਾ ਸੀ, ਇਹ ਸੋਚਣਾ ਵੀ ਮੈਨੂੰ ਪਾਪ ਵਰਗਾ ਲੱਗਦਾ ਸੀ। ਮੈਂ ਜਿਸ ਮਾਨਸਿਕ ਪਰੇਸ਼ਾਨੀ ਵਿੱਚੋਂ ਗੁਜ਼ਰ ਰਹੀ ਸੀ, ਹਰ ਗੱਲ ਤੋਂ ਅਣਜਾਣ ਤੇ ਮੇਰੀ ਹਾਲਤ ਅਜਿਹੀ ਸੀ ਕਿ ਕੱਟੋਗੇ ਤਾਂ ਖੂਨ ਨਹੀਂ ਆਵੇਗਾ। ਮੇਰੇ ਮਨ 'ਚ ਉੱਠ ਰਹੇ ਸਵਾਲਾਂ ਨੇ ਮੈਨੂੰ ਮਾਨਸਿਕ ਤੌਰ 'ਤੇ ਕਾਫੀ ਪਰੇਸ਼ਾਨ ਕਰ ਦਿੱਤਾ ਸੀ। ਕੋਈ ਅਸਲੀ ਪੁੱਤਰ ਆਪਣੀ ਮਾਂ ਨਾਲ ਅਜਿਹਾ ਕਿਵੇਂ ਕਰ ਸਕਦਾ ਹੈ? ਜਦੋਂ ਤੱਕ ਮੈਂ ਘਰ ਪਹੁੰਚੀ, ਮੈਂ ਬੇਜਾਨ ਸੀ। ਮੇਰੀ ਸੱਸ ਆਪ ਵੀ ਚਿੰਤਿਤ ਸੀ। ਤਬੀਅਤ ਖਰਾਬ ਹੋਣ ਕਾਰਨ ਉਹ ਆਪਣੇ ਕਮਰੇ ਵਿੱਚ ਚਲੀ ਗਈ ਸੀ ਅਤੇ ਲੇਡੀ ਡਾਕਟਰ ਦੀ ਖਬਰ ਸੁਣ ਕੇ ਮੈਂ ਪੱਥਰ ਵਰਗੀ ਹੋ ਗਈ ਸੀ। ਪਿਛਲੀਆਂ ਸਾਰੀਆਂ ਘਟਨਾਵਾਂ ਯਾਦ ਆਉਣ ਲੱਗ ਪਈਆਂ। ਮੇਰੇ ਸਵਾਲ ਸੁਣ ਕੇ ਰਵੀ ਇੱਕਦਮ ਘਬਰਾ ਗਿਆ। ਮੈਨੂੰ ਬੇਲੋੜਾ ਝਿੜਕਿਆ। ਮੇਰੇ ਤੇ ਗੁੱਸਾ ਆਇਆ। ਮੇਰੀ ਸੱਸ ਬੇਖਬਰ ਹੋ ਕੇ ਸੌਂ ਗਈ, ਪਰ ਅਸਲੀ ਪੁੱਤਰ ਇੰਨਾ ਵੱਡਾ ਪਾਪ ਕਿਵੇਂ ਕਰ ਸਕਦਾ ਹੈ? ਮੈਂ ਆਪਣੀ ਅਸਲੀ ਮਾਂ ਨਾਲ ਇੰਨਾ ਵੱਡਾ ਪਾਪ ਕਰਨ ਦੀ ਕਲਪਨਾ ਵੀ ਨਹੀਂ ਕਰ ਸਕਦੀ ਸੀ। ਉਦੋਂ ਤੱਕ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਕੋਈ ਮਨੁੱਖ ਆਪਣੀ ਮਾਂ ਨਾਲ ਅਜਿਹੀ ਘਿਨੌਣੀ ਖੇਡ ਖੇਡ ਸਕਦਾ ਹੈ? ਮੈਂ ਦੰਗ ਰਹਿ ਗਈ। ਮੈਂ ਮਹਿਸੂਸ ਕਰ ਰਹੀ ਸੀ ਕਿ ਮੈਂ ਜੋ ਡਾਕਟਰਾਂ ਤੋਂ ਸੁਣਿਆ ਸੀ, ਉਹ ਝੂਠ ਸੀ। ਜੋ ਰਿਪੋਰਟਾਂ ਮੈਂ ਦੋ ਹਸਪਤਾਲਾਂ ਤੋਂ ਕਰਵਾਈਆਂ ਸਨ, ਉਹ ਵੀ ਝੂਠੀਆਂ ਸਨ। ਮਾਂ ਅਤੇ ਪੁੱਤਰ ਵਿੱਚ ਜੋ ਪਿਆਰ ਅਤੇ ਸਤਿਕਾਰ ਮੈਂ ਆਪਣੇ ਪਤੀ ਅਤੇ ਸੱਸ ਵਿੱਚ ਦੇਖਿਆ ਸੀ, ਮੇਰਾ ਦਿਲ ਇਹ ਮੰਨਣ ਲਈ ਤਿਆਰ ਨਹੀਂ ਸੀ, ਪਰ ਹਰ ਘਟਨਾ ਰਵੀ ਨੂੰ ਦੋਸ਼ੀ ਸਾਬਤ ਕਰ ਰਹੀ ਸੀ। ਫਿਰ ਮੈਨੂੰ ਅਜਿਹਾ ਪ੍ਰਮਾਣ ਮਿਲਿਆ ਜਿਸ ਨੇ ਰਵੀ ਦਾ ਅਸਲੀ ਰੂਪ ਮੇਰੇ ਸਾਹਮਣੇ ਲਿਆ ਦਿੱਤਾ। ਜਦੋਂ ਮੈਂ ਆਪਣੀ ਸੱਸ ਦੇ ਕਮਰੇ ਵਿੱਚ ਗਈ ਤਾਂ ਮੈਂ ਸਾਹਮਣੇ ਮੇਜ਼ 'ਤੇ ਰੱਖੀ ਬੋਤਲ ਚੱਕ ਕੇ ਲੈਬਾਰਟਰੀ ਵਾਲੇ ਨੂੰ ਦੇ ਦਿੱਤੀ। ਮੈਂ ਕਿਹਾ, ਮੈਨੂੰ ਜਲਦੀ ਰਿਪੋਰਟ ਚਾਹੀਦੀ ਹੈ। ਉਸ ਦੀ ਰਿਪੋਰਟ ਨਾਲ ਮੇਰੇ ਸਾਰੇ ਸ਼ੱਕ ਦੂਰ ਹੋ ਜਾਣਗੇ। ਇਹ ਮੇਰੇ ਲਈ ਇੱਕ ਹਕੀਕਤ ਸੀ। ਇਸ ਤੇਲ ਵਿੱਚ ਨਸ਼ੀਲੇ ਪਦਾਰਥ ਮਿਲਾਏ ਜਾਂਦੇ ਸਨ। ਇਹ ਪੈਰਾਂ ਦੀਆਂ ਤਲੀਆਂ 'ਤੇ ਦਿਖਾਈ ਦਿੰਦਾ ਹੈ ਅਤੇ ਫਿਰ ਉਹ ਨਸ਼ਾ ਸਰੀਰ ਵਿੱਚ ਦਾਖਲ ਹੋ ਜਾਂਦਾ ਹੈ ਅਤੇ ਵਿਅਕਤੀ ਨੂੰ ਬੇਹੋਸ਼ ਕਰ ਦਿੰਦਾ ਹੈ। ਮੈਂ ਸੋਚ ਵੀ ਨਹੀਂ ਸਕਦੀ ਸੀ ਇੱਕ ਪੁੱਤਰ ਆਪਣੀ ਮਾਂ ਨਾਲ ਅਜਿਹੀਆਂ ਸ਼ਰਮਨਾਕ ਹਰਕਤਾਂ ਕਰ ਸਕਦਾ ਹੈ। ਸ਼ਾਮ ਨੂੰ ਜਦੋਂ ਰਵੀ ਘਰ ਆਉਂਦਾ ਤਾਂ ਮੈਂ ਆਪਣੀ ਸੱਸ ਨੂੰ ਨਿੰਬੂ ਪਾਣੀ ਪਿਲਾ ਰਹੀ ਸੀ। ਰਵੀ ਮੇਰੀ ਸੱਸ ਦੀ ਹਾਲਤ ਦੇਖ ਕੇ ਫਿਕਰਮੰਦ ਹੋ ਗਿਆ। ਮੇਰੀ ਸੱਸ ਨੇ ਰਵੀ ਨੂੰ ਦੱਸਿਆ ਕਿ ਮੇਰੀ ਤਬੀਅਤ ਬਹੁਤ ਖਰਾਬ ਹੋ ਗਈ ਹੈ। ਫਿਰ ਉਹ ਆਪਣੀ ਮਾਂ ਦਾ ਹਾਲ-ਚਾਲ ਪੁੱਛਣ ਲੱਗਾ, ਡਾਕਟਰ ਨੇ ਮੰਮੀ ਨੂੰ ਕੀ ਕਿਹਾ? ਮੈਂ ਕਿਹਾ, ਤੁਸੀਂ ਕਮਰੇ ਵਿੱਚ ਚੱਲੋ, ਮੈਂ ਤੁਹਾਨੂੰ ਦੱਸਾਂਗੀ ਕਿ ਡਾਕਟਰ ਨੇ ਕੀ ਕਿਹਾ। ਮੈਂ ਉਸ ਨੂੰ ਕਮਰੇ ਵਿੱਚ ਲੈ ਆਈ ਅਤੇ ਸਾਰੀ ਰਿਪੋਰਟ ਉਸ ਦੇ ਸਾਹਮਣੇ ਰੱਖ ਦਿੱਤੀ। ਇਹ ਪੜ੍ਹ ਕੇ ਰਵੀ ਦਾ ਚਿਹਰਾ ਫਿੱਕਾ ਪੈ ਗਿਆ। ਉਹ ਮੇਰੇ ਵੱਲ ਅਵਿਸ਼ਵਾਸ ਨਾਲ ਦੇਖਣ ਲੱਗਾ। ਫਿਰ ਉਸ ਨੇ ਰਿਪੋਰਟ ਨੂੰ ਦੂਰ ਸੁੱਟ ਦਿੱਤਾ ਅਤੇ ਪੁੱਛਿਆ ਕਿ ਇਹ ਸਭ ਕਿਵੇਂ ਹੋ ਸਕਦਾ ਹੈ? ਮੇਰੀ ਮਾਂ ਕਿਵੇਂ ਹੈ? ਮੈਂ ਕਿਹਾ, ਤੈਨੂੰ ਸ਼ਰਮ ਨਹੀਂ ਆਉਂਦੀ ਆਪਣੀ ਜੀਭ ਨਾਲ ਇਹ ਸ਼ਬਦ ਕਹਿਣ ਵੇਲੇ ਵੀ ਤੁਸੀਂ ਆਪਣੀ ਅਸਲ ਮਾਂ ਨਾਲ ਇਹ ਸਭ ਹਰਕਤਾਂ ਕੀਤੀਆਂ ਸਨ। ਮੇਰੇ ਮੂੰਹ 'ਤੇ ਜ਼ੋਰਦਾਰ ਥੱਪੜ ਮਾਰਿਆ। ਰਵੀ ਕਹਿਣ ਲੱਗਾ ਕਿ ਤੁਸੀਂ ਠੀਕ ਹੋ? ਤੁਸੀਂ ਕੀ ਬਕਵਾਸ ਕਰ ਰਹੇ ਹੋ? ਮੈਂ ਕਿਹਾ, ਘਰ ਵਿੱਚ ਤੇਰੇ ਤੋਂ ਬਿਨਾਂ ਹੋਰ ਕੌਣ ਹੈ? ਤੁਸੀਂ ਸਾਰੀ ਰਾਤ ਆਪਣੀ ਮਾਂ ਦੇ ਕਮਰੇ ਵਿੱਚ ਕੀ ਕਰਦੇ ਹੋ? ਉਹ ਨਸ਼ੇ ਦਾ ਤੇਲ ਕਿਉਂ ਲਗਾਉਂਦੇ ਹੋ? ਇਹ ਸੁਣ ਕੇ ਰਵੀ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਵਿਆਹ ਨਹੀਂ ਕਰਨਾ ਚਾਹੁੰਦਾ ਸੀ ਕਿਉਂਕਿ ਮੈਨੂੰ ਕਿਸੇ ਹੋਰ ਲੜਕੀ ਨਾਲ ਪਿਆਰ ਸੀ, ਪਰ ਮੇਰੀ ਮਾਂ ਨੂੰ ਉਹ ਕੁੜੀ ਪਸੰਦ ਨਹੀਂ ਸੀ। ਇਸੇ ਲਈ ਇਹ ਤੇਲ ਲਗਾਉਣ ਤੋਂ ਬਾਅਦ ਜਦੋਂ ਮੇਰੀ ਮਾਂ ਗੂੜ੍ਹੀ ਨੀਂਦ ਵਿੱਚ ਸੁੱਤੀ ਪਈ ਸੀ ਤਾਂ ਮੈਂ ਉਸ ਦੇ ਕਮਰੇ ਦੀ ਖਿੜਕੀ ਵਿੱਚੋਂ ਬਾਹਰ ਨਿਕਲ ਕੇ ਉਸੇ ਕੁੜੀ ਨੂੰ ਮਿਲਣ ਜਾਂਦਾ ਸੀ, ਕਿਉਂਕਿ ਮੇਰੀ ਮਾਂ ਮੇਰੇ 'ਤੇ ਨਜ਼ਰ ਰੱਖਦੀ ਸੀ। ਜੇ ਮਾਂ ਨਾ ਸੁੱਤੀ ਹੁੰਦੀ ਤਾਂ ਮੈਂ ਆਪਣੀ ਸਹੇਲੀ ਨੂੰ ਨਾ ਮਿਲਣਾ ਸੀ। ਜਦੋਂ ਮੈਂ ਤੇਰੇ ਨਾਲ ਵਿਆਹ ਕਰਵਾਇਆ ਤਾਂ ਉਹ ਕੁੜੀ ਬਹੁਤ ਰੋਈ। ਸਾਡੇ ਵਿਆਹ ਦੀ ਪਹਿਲੀ ਰਾਤ ਉਸ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਇਸ ਲਈ ਮੈਨੂੰ ਉਸ ਦੇ ਨਾਲ ਇਹ ਰਾਤ ਬਿਤਾਉਣੀ ਪਈ। ਮੈਂ ਉਸ ਕੋਲ ਜਾਂਦਾ ਹਾਂ, ਪਰ ਮੈਨੂੰ ਨਹੀਂ ਪਤਾ ਕਿ ਮੇਰੀ ਮਾਂ ਨਾਲ ਇਹ ਸਭ ਕਿਸ ਨੇ ਕੀਤਾ। ਇਹ ਸਭ ਮੇਰੇ ਲਈ ਇੱਕ ਨਵਾਂ ਖੁਲਾਸਾ ਸੀ, ਜਿਸ ਨੇ ਮੈਨੂੰ ਪੂਰੀ ਤਰ੍ਹਾਂ ਹਿਲਾ ਕੇ ਰੱਖ ਦਿੱਤਾ ਸੀ। ਖੈਰ, ਅਗਲੀ ਰਾਤ ਰਵੀ ਆਪ ਮੇਰੀ ਸੱਸ ਦੇ ਕਮਰੇ ਵਿੱਚ ਲੁਕ ਗਿਆ। ਉਹ ਗਲੀ ਦਾ ਚੌਕੀਦਾਰ ਸੀ ਜੋ ਰਵੀ ਨੂੰ ਖਿੜਕੀ ਵਿੱਚੋਂ ਬਾਹਰ ਜਾਂਦਾ ਦੇਖ ਕੇ ਉਸੇ ਖਿੜਕੀ ਰਾਹੀਂ ਅੰਦਰ ਆ ਜਾਂਦਾ ਅਤੇ ਮੇਰੀ ਸੱਸ ਨਾਲ ਗਲਤ ਕੰਮ ਕਰਦਾ। ਪ੍ਰੇਮ ਦੇ ਨਾਂ 'ਤੇ ਰਵੀ ਇੱਕ ਲੜਕੀ ਨਾਲ ਖੇਡ ਰਿਹਾ ਸੀ।
ਇਸ ਲਈ ਉਸ ਦੀ ਮਾਂ ਵੀ ਇਸੇ ਪਕੜ ਵਿੱਚ ਆ ਗਈ ਸੀ। ਰਵੀ ਨੇ ਉਸ ਚੌਕੀਦਾਰ ਨੂੰ ਬਹੁਤ ਕੁੱਟਿਆ ਅਤੇ ਉਸ ਦੀ ਮਾਂ ਦਾ ਗਰਭਪਾਤ ਵੀ ਕਰਵਾ ਦਿੱਤਾ। ਜਿਸ ਕੁੜੀ ਕੋਲ ਰਵੀ ਜਾਂਦਾ ਸੀ, ਉਹ ਚੰਗੇ ਕਿਰਦਾਰ ਦੀ ਨਹੀਂ ਸੀ। ਜਦੋਂ ਤੱਕ ਰਵੀ ਨੂੰ ਉਸ ਗੱਲ ਬਾਰੇ ਪਤਾ ਲੱਗਾ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ, ਕਿਉਂਕਿ ਮੈਂ ਰਵੀ ਨੂੰ ਛੱਡ ਕੇ ਆਪਣੀ ਮਾਂ ਦੇ ਘਰ ਚਲੀ ਗਈ ਸੀ ਅਤੇ ਮੈਂ ਤਲਾਕ ਦਾ ਕੇਸ ਵੀ ਦਾਇਰ ਕਰ ਦਿੱਤਾ ਸੀ। ਹੁਣ ਰਵੀ ਮੇਰੇ ਤੋਂ ਮਾਫ਼ੀ ਮੰਗਦਾ ਰਹਿੰਦਾ ਹੈ, ਪਰ ਕੀ ਇਹ ਮੇਰੇ ਲਈ ਆਸਾਨ ਸੀ ਕਿ ਔਰਤ ਨੂੰ ਹਰ ਵਾਰ ਮਰਦ ਦੀਆਂ ਅਜਿਹੀਆਂ ਗਲਤੀਆਂ ਨੂੰ ਮਾਫ਼ ਕਰਨਾ ਚਾਹੀਦਾ ਹੈ ਤਾਂ ਕਿ ਉਸ ਦਾ ਪਰਿਵਾਰ ਬਸ ਜਾਵੇ? ਕੀ ਪਤਨੀ ਨੂੰ ਅਜਿਹੇ ਪਤੀ ਨੂੰ ਮਾਫ਼ ਕਰਨਾ ਚਾਹੀਦਾ ਹੈ ਤਾਂ ਕਿ ਉਸ ਦਾ ਪਰਿਵਾਰ ਬਸ ਸਕੇ ਅਤੇ ਉਹ ਸਿਰ ਉੱਚਾ ਰੱਖ ਕੇ ਦੁਨੀਆ ਦੇ ਸਾਹਮਣੇ ਤੁਰ ਸਕੇ, ਜਾਂ ਉਸ ਨੂੰ ਅਜਿਹੇ ਪਤੀ ਨੂੰ ਤਲਾਕ ਦੇ ਦੇਣਾ ਚਾਹੀਦਾ ਹੈ? ਦੋਸਤੋ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ, ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਲਾਈਕ ਕਰੋ। ਅਜਿਹੀ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਆਖਿਰ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।